NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਸਰਦਾਰ ਗੁਰਚਰਨ ਸਿੰਘ ਹੋਰਾਂ ਨੂੰ ਉਹਨਾਂ ਦੇ ਸੇਵਾ ਮੁਕਤੀ ਤੇ ਸਮੂਹ ਸਟਾਫ ਵੱਲੋਂ ਉਹਨਾਂ ਨੂੰ ਨਿੱਘੀ ਵਿਦਾਇਗੀ ਪਾਰਟੀ ਦਿੱਤੀ। ਇਸ ਮੌਕੇ ਸਮੂਹ ਸਟਾਫ ਮੈਂਬਰਾਂ ਤੋਂ ਇਲਾਵਾ ਜ਼ਿਲ੍ਹਾ ਪ੍ਰੋਗਰਾਮ ਅਫਸਰ ਸਰਦਾਰ ਗੁਰਚਰਨ ਸਿੰਘ ਦੇ ਪਰਿਵਾਰਕ ਮੈਂਬਰ ਵੀ ਹਾਜ਼ਰ ਹੋਏ। ਇੱਥੇ ਦੱਸਣਯੋਗ ਹੈ ਕਿ ਆਪ ਜੀ ਨੇ 12/6/1986 ਨੂੰ ਸਰਕਾਰੀ ਨੌਕਰੀ ਕਰਨ ਦਾ ਸਫ਼ਰ ਸ਼ੁਰੂਆਤ ਬਤੌਰ ਕਲਰਕ ਭਰਤੀ ਹੋ ਕੇ ਲੁਧਿਆਣਾ ਤੋਂ ਕੀਤੀ। 34 ਸਾਲ 6 ਮਹੀਨੇ 5 ਦਿਨ ਦੀ ਨੌਕਰੀ ਕਰਨ ਉਪਰੰਤ ਬੇਦਾਗ ਸੇਵਾ ਮੁਕਤ ਹੋ ਰਹੇ ਹਨ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਤੁਸੀਂ ਘਰ ਸਾਡੇ ਆਏ, ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਘਰ ਤਸ਼ਰੀਫ ਲਿਆਇਆਂ ਨੂੰ, ਤੁਹਾਨੂੰ ਅਤੇ ਤੁਹਾਡੇ ਸਾਰੇ ਪਰਿਵਾਰ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਕਹਿੰਦੇ ਉਡੀਕ, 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 ਇਹ ਤਿੰਨ ਸ਼ਬਦ ਹਰ ਇਨਸਾਨ ਦੀ ਜ਼ਿੰਦਗੀ ਦਾ ਅੰਗ ਬਣ ਗਏ ਨੇ। ਕੋਈ ਉਡੀਕ ਰਿਹਾ ਹੈ ਬੱਸ ਸਟੈਂਡ ਤੇ ਬੱਸ ਨੂੰ, ਕੋਈ ਬਾਹਰ ਗਏ ਪਰਦੇਸੀ ਪਤੀ ਨੂੰ, ਕੋਈ ਆਪਣੀ ਰਿਹਾਈ ਤੇ ਕੋਈ ਨੌਕਰੀ ਦੀ ਚਿੱਠੀ। ਪਰ ਸਾਡੇ ਡੀਪੀਓ ਸਰਦਾਰ ਗੁਰਚਰਨ ਸਿੰਘ ਜੀ ਆਪਣੀ ਰਿਟਾਇਰਮੈਂਟ ਪਾਰਟੀ ਉਡੀਕ ਰਹੇ ਸੀ, ਜੋ ਅੱਜ ਡੀਸੀਪੀਓ ਸਟਾਫ ਉਹਨਾਂ ਦਾ ਨਿੱਘਾ ਇਸ ਪਾਰਟੀ ਤੇ ਨਿੱਘਾ ਸਵਾਗਤ ਕਰਦੇ ਆ। वक्त की पाबंदियों का किस्सा तमाम करते हैं। ਵਕਤ
ਜੋ ਵੀ ਇੱਥੇ ਪਹੁੰਚੇ ਨੇ, ਉਹਨਾਂ ਸਭ ਦਾ ਹੀ ਬਹੁਤ ਜ਼ਿਆਦਾ welcome ਕਰਦੀ ਹਾਂ। ਜੋ ਵੀ ਸਮਾਂ ਅਸੀਂ ਆਫੀਸ਼ੀਅਲ ਸਪੈਂਡ ਕੀਤਾ ਹੈ, ਮੈਂ ਆਪਣਾ ਥੋੜ੍ਹਾ ਜਿਹਾ ਐਕਸਪੀਰੀਅੰਸ ਸ਼ੇਅਰ ਕਰਨਾ ਚਾਹਾਂਗੀ ਕਿ ਬਹੁਤ ਜ਼ਿਆਦਾ ਟਾਈਮ ਤੱਕ ਸਾਡਾ ਸਰ ਦੇ ਨਾਲ ਆਫੀਸ਼ੀਅਲ ਨਹੀਂ ਰਿਹਾ।
ਰਿਟਾਇਰਮੈਂਟ ਪਾਰਟੀ ਤੇ ਉਹਨਾਂ ਦੇ ਨਾਲ ਆਏ ਉਹਨਾਂ ਦੇ Mrs, brothers, sister in laws, daughter in law and ਛੁਟਕੀ daughter ਦਾ ਇੱਥੇ ਆਉਣ ਤੇ ਮੈਂ ਬਹੁਤ welcome ਕਰਦੀ ਹਾਂ। ਤੇ ਮੇਰੇ ਡਿਪਾਰਟਮੈਂਟਸ ਤੋਂ ਆਏ CDPO, superintendent ma'am, DCPO ma'am, One Stop Sakhi Centre ਦੇ ਇੰਚਾਰਜ ਸਾਡੇ ਸਾਹਿਬ ਦਾ ਇੱਥੇ ਆਉਣ ਤੇ welcome ਕਰਦੀ ਹਾਂ। ਜ਼ਿਲ੍ਹੇ ਦੇ ਵਿੱਚ ਮਿਲਿਆ, ਪਰ ਕੰਮ ਕਰਨ ਦਾ ਜਿਹੜਾ ਮੌਕਾ ਹੈ, ਉਹ ਬਹੁਤ ਹੀ ਥੋੜ੍ਹੇ ਟਾਈਮ ਦੇ ਲਈ ਮਿਲਿਆ। ਮੈਂ ਇਹਨਾਂ ਨੂੰ ਬੜਾ ਕੌਂਸਲ ਕੀਤਾ ਕਿ ਤੁਸੀਂ ਨਾ ਜਾਓ, ਸਾਨੂੰ ਬਹੁਤ ਹੀ ਅੱਛੇ ਇੱਕ ਆਫੀਸਰ ਮਿਲੇ ਨੇ ਆਪਣੇ ਨਾਲ ਕੰਮ ਕਰਨ ਦੇ ਲਈ। ਪਰ ਚਲੋ, ਇਹਨਾਂ ਦੀਆਂ ਆਪਣੀਆਂ ਕੁਝ ਜੋ ਵੀ ਹੈ, ਇਹਨਾਂ ਨੇ ਮਤਲਬ ਇਹ ਫੈਸਲਾ ਜਿਹੜਾ ਉਹ ਲਿਆ।
ਉਹਨਾਂ ਦੇ ਪਰਿਵਾਰਕ ਮੈਂਬਰ, ਵੱਡੇ ਭਾਈ ਸਾਹਿਬ, ਉਹਨਾਂ ਦੇ।
ਕਰੋਨਾ ਮਹਾਮਾਰੀ ਕਰਕੇ ਬੰਦ ਹੋਏ ਸਕੂਲ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਪੰਜਵੀਂ ਤੋਂ 12ਵੀਂ ਤੱਕ ਦੀਆਂ ਕਲਾਸਾਂ ਲਈ 10 ਤੋਂ 3 ਵਜੇ ਤੱਕ ਮੁੜ ਖੋਲ੍ਹਣ ਦੇ ਨਾਲ ਸਕੂਲਾਂ ਵਿੱਚ ਰੌਣਕਾਂ ਪਰਤੀਆਂ। NawanShahr Sargarmiyan ਦੀ ਟੀਮ ਵੱਲੋਂ ਸਰਕਾਰੀ ਹਾਈ ਸਕੂਲ ਅਲਾਚੌਰ ਦੀਆਂ ਰੌਣਕਾਂ ਰਿਕਾਰਡ ਕੀਤੀਆਂ ਗਈਆਂ। ਪੇਸ਼ ਹੈ ਇਸ ਸੰਬੰਧੀ ਦੇਸਰਾਜ ਬਾਲੀ ਦੀ ਰਿਪੋਰਟ, ਨਵਾਂਸ਼ਹਿਰ।
ਮੈਂ ਮੁੱਖ ਅਧਿਆਪਕ ਸਰਕਾਰੀ ਹਾਈ ਸਕੂਲ ਅਲਾਚੌਰ। ਅੱਜ ਸਰਕਾਰ ਨੇ ਦੁਬਾਰਾ ਸਕੂਲ ਪੰਜਵੀਂ ਤੋਂ ਲੈ ਕੇ 12ਵੀਂ ਤੱਕ ਖੋਲ੍ਹ ਦਿੱਤੇ ਹਨ। ਇਹ ਜਾਣ ਕੇ ਬੜੀ ਖੁਸ਼ੀ ਹੋਈ। ਅਸੀਂ ਪਹਿਲਾਂ ਹੀ ਨੌਵੀਂ ਤੇ 10ਵੀਂ ਦੀਆਂ ਜਮਾਤਾਂ ਲਗਾਤਾਰ ਲਾ ਰਹੇ ਹਾਂ। ਜੋ ਸਰਕਾਰ ਦੀਆਂ ਹਦਾਇਤਾਂ, ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਂਦੀ ਹੈ ਸਕੂਲ ਵਿੱਚ। ਕੋਵਿਡ ਪ੍ਰਤੀ ਜੋ ਸਰਕਾਰ ਦੀਆਂ ਹਦਾਇਤਾਂ ਮਿਲੀਆਂ ਹਨ, ਉਹਨਾਂ ਦਾ ਪੂਰਾ ਪੂਰਾ ਧਿਆਨ ਰੱਖਿਆ ਜਾਂਦਾ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੀ ਇਹਨਾਂ ਹਦਾਇਤਾਂ ਦਾ ਧਿਆਨ ਪੂਰਾ ਪੂਰਾ ਰੱਖਿਆ ਜਾਵੇਗਾ ਤੇ ਬੱਚਿਆਂ ਦੀ ਸਿਹਤ ਦਾ ਸਭ ਤੋਂ ਪਹਿਲਾਂ ਅਸੀਂ ਧਿਆਨ ਰੱਖਾਂਗੇ ਤੇ ਪੜ੍ਹਾਈ ਵੀ ਜੋ ਵੀ ਇਹਨਾਂ ਸਿਲੇਬਸ ਰਹਿ ਗਏ ਆ, ਉਹ ਪੂਰੀ ਮਿਹਨਤ ਦੇ ਨਾਲ ਪੂਰੇ ਕਰਾਵਾਂਗੇ।
ਅੱਜ ਸਰਕਾਰ ਵੱਲੋਂ ਪੂਰੇ 10 ਮਹੀਨਿਆਂ ਬਾਅਦ ਪੰਜਵੀਂ ਤੋਂ 12ਵੀਂ ਤੱਕ ਸਕੂਲ ਖੋਲ੍ਹੇ ਗਏ ਆ। ਆਫੀਸ਼ੀਅਲੀ ਤੌਰ ਤੇ ਸਾਡੇ ਸਿੱਖਿਆ ਮੰਤਰੀ ਵੱਲੋਂ ਖੋਲ੍ਹੇ ਗਏ ਆ ਤੇ ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ। ਅਸੀਂ ਬਹੁਤ ਚਿਰ ਤੋਂ ਚਾਹੁੰਦੇ ਸੀ ਕਿ ਬੱਚੇ ਸਾਡੇ ਕੋਲ ਪ੍ਰੋਪਰ ਤੌਰ ਤੇ ਆਉਣ ਤੇ ਆਨਲਾਈਨ ਜਿਹੜੀ ਪੜ੍ਹਾਈ ਹੈ, ਉਹ ਆਨਲਾਈਨ ਪੜ੍ਹਾਈ ਤਾਂ ਹੋ ਤਾਂ ਜਾਂਦੀ ਆ, ਪਰ ਜਿਹੜਾ ਸਾਡਾ ਸਿੱਧਾ ਰਾਬਤਾ ਬੱਚਿਆਂ ਨਾਲ ਹੁਣ ਹੋਵੇਗਾ, ਉਹਦੇ ਨਾਲ ਸਾਡੇ ਆਉਣ ਵਾਲੇ ਨਤੀਜਿਆਂ ਦੇ ਉੱਤੇ, ਬੋਰਡ ਦੇ ਨਤੀਜਿਆਂ ਦੇ ਉੱਤੇ ਬਹੁਤ ਫਰਕ ਪਵੇਗਾ। 100% ਜਿਹੜਾ ਆਪਾਂ ਮਿਸ਼ਨ ਲੈ ਕੇ ਤੁਰੇ ਹੋਏ ਹਾਂ ਤੇ ਉਹ ਅਸੀਂ ਜ਼ਰੂਰ ਇਸ ਵਾਰੀ ਪੂਰਾ ਕਰਕੇ ਹਟਾਂਗੇ।
ਦੁਆਬੇ ਦੇ ਪ੍ਰਸਿੱਧ ਨੌਜਵਾਨ ਗਾਇਕ ਮਹੇਸ਼ ਸਾਜਨ ਦੀ ਸੁਰੀਲੀ ਆਵਾਜ਼ ਵਿੱਚ MKV beat ਦੇ ਸੰਗੀਤ ਵਿੱਚ ਤਿਆਰ ਕੀਤਾ ਧਾਰਮਿਕ ਸਿੰਗਲ ਟਰੈਕ ਸਿਫਤਾਂ ਬਾਪੂ ਕੁੰਭ ਦਾਸ ਦੀਆਂ ਦਾ ਵੀਡੀਓ ਫਿਲਮਾਂਕਣ ਵੀਡੀਓ ਡਾਇਰੈਕਟਰ ਜਤਿੰਦਰ ਡਿਮਾਣਾ ਦੀ ਅਗਵਾਈ ਹੇਠ ਮੁਕੰਮਲ ਕੀਤਾ ਗਿਆ। ਦੇਸਰਾਜ ਬਾਲੀ ਦੀ ਰਿਪੋਰਟ, ਨਵਾਂਸ਼ਹਿਰ।
ਮੰਗਣ ਤੋਂ ਪਹਿਲਾਂ ਜੋ ਸਭ ਦੀ ਕਰਦੇ ਪੂਰੀ ਆਸ ਜੀ। ਕੀ ਕੀ ਸਿਫਤ ਸੁਣਾਵਾਂ ਮੈਂ ਬਾਪੂ ਕੁੰਭ ਦਾਸ ਦੀ। ਕੀ ਕੀ ਸਿਫਤ ਸੁਣਾਵਾਂ ਮੈਂ ਬਾਪੂ ਕੁੰਭ ਦਾਸ ਦੀ। ਕੀ ਕੀ ਸਿਫਤ ਸੁਣਾਵਾਂ ਮੈਂ ਬਾਪੂ ਕੁੰਭ ਦਾਸ ਦੀ। ਲਿਖਦਾ ਜੋ ਦੱਸਦਾ ਇਤਿਹਾਸ ਜੀ। ਕੀ ਕੀ ਸਿਫਤ ਸੁਣਾਵਾਂ ਮੈਂ ਬਾਪੂ ਕੁੰਭ ਦਾਸ ਦੀ।
ਧੰਨ ਧੰਨ ਬਾਪੂ ਕੁੰਭ ਦਾਸ ਜੀ, ਉਹਨਾਂ ਦੀ ਅਪਾਰ ਕਿਰਪਾ ਨਾਲ ਸਾਡੇ ਬਹੁਤ ਹੀ ਪਿਆਰੇ ਸਿੰਗਰ ਮਹੇਸ਼ ਸਾਜਨ ਜੀ, ਜਿਨ੍ਹਾਂ ਦੀ ਨਵੀਂ ਕੈਸਟ ਅਸੀਂ ਕਰ ਰਹੇ ਹਾਂ, ਸਿਫਤਾਂ ਬਾਪੂ ਕੁੰਭ ਦਾਸ ਜੀ ਦੀਆਂ, ਤੇ ਉਹਨਾਂ ਦਾ ਵੀਡੀਓ ਕੀਤਾ ਤੁਹਾਡੇ ਦਾਸ ਵੀਡੀਓ ਡਾਇਰੈਕਟਰ ਜਤਿੰਦਰ ਡਿਮਾਣਾ ਜੀ ਨੇ, ਤੇ ਇਹਦਾ ਮਿਊਜ਼ਿਕ ਕੀਤਾ ਸਾਡੇ MK beat ਜੀ ਨੇ ਤੇ ਸਾਡੀ ਸਾਰੀ ਟੀਮ ਨੇ ਬਹੁਤ ਸਾਰੀ ਮਿਹਨਤ ਕਰਕੇ ਬਾਪੂ ਜੀ ਦਾ ਟਰੈਕ ਤਿਆਰ ਕੀਤਾ। ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਸਾਰੀ ਸੰਗਤਾਂ ਨੂੰ ਵੱਧ ਤੋਂ ਵੱਧ ਸਾਡਾ ਸਹਿਯੋਗ ਕਰੋ। ਜੈ ਬਾਪੂ ਜੀ ਦੀ, ਜੈ ਬਾਪੂ ਜੀ ਦੀ, ਜੈ ਬਾਪੂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।